ਸਾਰੇ ਹੀ ਸਾਥੀਆਂ ਦਾ ਮੇਰੇ YouTube channel JOBWORLD ਤੇ ਸਵਾਗਤ ਹੈ। ਦੋਸਤੋ, ਜੇ ਤੁਹਾਡੇ ਵੀ ਘਰ ਧੀ ਨੇ ਜਨਮ ਲਿਆ ਹੈ ਤਾਂ ਤੁਸੀਂ ਵੀ ਇਸ ਸਕੀਮ ਦਾ ਲਾਭ ਉਠਾ ਸਕਦੇ ਹੋ। ਬੇਟੀ ਦੀ ਉਮਰ 21 ਸਾਲ ਪੂਰੀ ਹੋਣ ਤੱਕ ਤੁਸੀਂ 64 ਲੱਖ ਰੁਪਏ ਉਸ ਲਈ ਜੋੜ ਸਕਦੇ ਹੋ। ਤੁਹਾਡੀ ਬੇਟੀ ਨੂੰ 21 ਸਾਲ ਪੂਰੇ ਹੋਣ ਉਪਰੰਤ 64 ਲੱਖ ਰੁਪਏ ਮਿਲਣਗੇ। ਅੱਜ ਹੀ ਇਸ ਸਰਕਾਰੀ ਸਕੀਮ ਦਾ ਲਾਭ ਉਠਾ ਸਕਦੇ ਹੋ। ਕਿਵੇਂ ਤੁਸੀਂ ਇਸ ਸਕੀਮ ਦਾ ਲਾਭ ਉਠਾ ਸਕਦੇ ਹੋ, ਇਸ ਬਾਰੇ ਡਿਟੇਲ ਵਿੱਚ ਗੱਲ ਕਰਾਂਗੇ। ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਵੱਖਰੀਆਂ ਵੱਖਰੀਆਂ ਸੋਸ਼ਲ ਸਕੀਮਾਂ ਸੰਬੰਧੀ ਜਾਣਕਾਰੀ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਕਿਸੇ ਦੇ ਫੋਨ ਦੇ ਵਿੱਚ ਇਹ ਵੀਡੀਓ ਪਹੁੰਚ ਜਾਵੇ ਅਤੇ ਉਹ ਇਸ ਸਕੀਮ ਦਾ ਲਾਭ ਪ੍ਰਾਪਤ ਕਰ ਸਕੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਇਸ ਸਕੀਮ ਦਾ ਬੈਨੀਫਿਟ ਦੱਸਦਾ ਹਾਂ। ਨਿਵੇਸ਼ਕ sukanya samriddhi yojana ਇਸ ਸਕੀਮ ਦਾ ਨਾਮ ਹੈ, ਜਿਸ ਵਿੱਚ ਤੁਸੀਂ ਇੱਕ ਸਾਲ ਦੇ ਵਿੱਚ 1.5 ਲੱਖ ਰੁਪਏ ਨਿਵੇਸ਼ ਕਰਕੇ ਆਮਦਨ ਇਨਕਮ ਟੈਕਸ ਤੇ ਛੋਟ ਪ੍ਰਾਪਤ ਕਰ ਸਕਦੇ ਹੋ 80C ਦੇ ਅਧੀਨ। ਤੇ ਇਸ ਤੋਂ ਇਲਾਵਾ ਇਹ ਸਕੀਮ EEE ਦਰਜੇ ਵਿੱਚ ਆਉਂਦੀ ਹੈ, ਮਤਲਬ ਕਿ ਤੁਹਾਨੂੰ ਤਿੰਨ ਜਗ੍ਹਾ ਤੇ ਟੈਕਸ ਵਿੱਚ ਛੋਟ ਮਿਲਦੀ ਹੈ। ਸਭ ਤੋਂ ਪਹਿਲਾਂ ਜਦੋਂ ਤੁਸੀਂ ਨਿਵੇਸ਼ ਕਰਦੇ ਹੋ, 1.5 ਲੱਖ ਰੁਪਏ ਪ੍ਰਤੀ ਸਾਲ ਤੁਸੀਂ ਇਸ ਸਕੀਮ ਦੇ ਵਿੱਚ ਟੈਕਸ ਤੋਂ ਛੋਟ ਲੈ ਸਕਦੇ ਹੋ ਅਤੇ ਇਸ ਤੋਂ ਇਲਾਵਾ ਨਿਵੇਸ਼ ਕੀਤੀ ਰਕਮ ਤੇ ਟੈਕਸ ਛੋਟ ਉਪਲਬਧ ਹੋਣ ਤੋਂ ਇਲਾਵਾ ਜਦੋਂ ਤੁਹਾਨੂੰ ਇਹ ਮੈਚੁਰਿਟੀ ਅਮਾਊਂਟ ਮਿਲੇਗੀ ਤਾਂ ਉਸ 'ਤੇ ਵੀ ਤੁਹਾਨੂੰ ਟੈਕਸ ਫ੍ਰੀ ਪੈਸਾ ਮਿਲੇਗਾ ਅਤੇ ਉਸ 'ਤੇ ਲੱਗਣ ਵਾਲਾ ਵਿਆਜ ਵੀ ਟੈਕਸ ਫ੍ਰੀ ਹੋਵੇਗਾ। ਤਾਂ ਦੋਸਤੋ, ਤੁਹਾਨੂੰ 21 ਸਾਲ ਦੀ ਉਮਰ ਤੱਕ 64 ਲੱਖ ਰੁਪਏ ਕਿਵੇਂ ਮਿਲਣਗੇ? ਦੋਸਤੋ, ਜੇ ਤੁਸੀਂ ਆਪਣੀ ਬੱਚੀ ਵਾਸਤੇ 12,500 ਰੁਪਏ ਪ੍ਰਤੀ ਮਹੀਨਾ ਜੋੜਦੇ ਹੋ ਤਾਂ ਸਾਲ ਦੇ ਵਿੱਚ ਇਹ 1.5 ਲੱਖ ਰੁਪਏ ਹੋ ਜਾਂਦੇ ਹਨ। ਇਸ ਸਕੀਮ 'ਤੇ ਕੋਈ ਟੈਕਸ ਨਹੀਂ ਲੱਗੇਗਾ, ਕਿਉਂਕਿ ਜੇਕਰ ਅਸੀਂ ਆਪਣੀ ਵਿਆਜ ਦਰ 7.6% ਲਈਏ ਤਾਂ ਨਿਵੇਸ਼ਕ ਆਪਣੀ ਧੀ ਵਾਸਤੇ 21 ਸਾਲ ਤੱਕ 64 ਲੱਖ ਰੁਪਏ ਜੋੜ ਸਕਦਾ ਹੈ। ਪੂਰੀ ਰਕਮ ਜੋ ਮੈਚੁਰਿਟੀ 'ਤੇ ਤੁਹਾਨੂੰ ਮਿਲੇਗੀ, ਜੇ 7.6% ਨਾਲ ਲਾਈਏ, 63,79,634 ਰੁਪਏ ਹੋਵੇਗੀ। ਇਸ ਵਿੱਚ 22,50,000 ਰੁਪਏ ਤੁਹਾਡੇ ਦੁਆਰਾ ਜੋੜੇ ਜਾਣਗੇ ਅਤੇ ਇੰਟਰਸਟ ਜੋ ਮਿਲੇਗਾ 41,29,634 ਰੁਪਏ ਹੋ ਜਾਂਦਾ ਹੈ। ਤਾਂ ਦੋਸਤੋ, ਬੇਟੀ ਦਾ ਖਾਤਾ ਕਦੋਂ ਖੁਲਵਾਉਣਾ ਹੈ? ਜਦੋਂ ਬੇਟੀ ਨੇ ਜਨਮ ਲਿਆ ਉਦੋਂ ਵੀ ਤੁਸੀਂ ਉਸ ਦਾ ਖਾਤਾ ਖੁਲਵਾ ਸਕਦੇ ਹੋ। 10 ਸਾਲ ਦੀ ਉਮਰ ਤੱਕ ਇਹ ਖਾਤਾ ਖੁੱਲ੍ਹ ਸਕਦਾ ਹੈ। ਇਹ ਖਾਤਾ ਕਿਸੇ ਵੀ ਬੈਂਕ ਜਾਂ ਪੋਸਟ ਆਫਿਸ ਦੇ ਵਿੱਚ ਤੁਸੀਂ ਖੁਲਵਾ ਸਕਦੇ ਹੋ। ਸਕੀਮ ਦਾ ਨਾਮ sukanya samriddhi yojana ਹੈ। ਤਾਂ ਦੋਸਤੋ, ਜਦੋਂ ਤੁਹਾਡੀ ਬੇਟੀ 18 ਸਾਲ ਦੀ ਹੋ ਜਾਵੇਗੀ ਤਾਂ ਤੁਸੀਂ ਟੋਟਲ ਅਮਾਊਂਟ ਦਾ 50% ਵਾਪਸ ਲੈ ਸਕਦੇ ਹੋ, ਨਹੀਂ ਤਾਂ ਤੁਹਾਨੂੰ 21 ਸਾਲ ਪੂਰਾ ਹੋਣ 'ਤੇ ਪੂਰੀ ਦੀ ਪੂਰੀ ਰਕਮ ਮਿਲ ਜਾਵੇਗੀ। ਇਸ ਸਕੀਮ ਦੇ ਵਿੱਚ ਸਿਰਫ ਤੁਸੀਂ 15 ਸਾਲ ਪੈਸਾ ਜੋ ਇਨਵੈਸਟ ਕਰਨਾ ਹੈ ਅਤੇ ਇਸ ਤੋਂ ਬਾਅਦ ਤੁਹਾਨੂੰ ਮੈਚੁਰਿਟੀ 'ਤੇ 64 ਲੱਖ ਰੁਪਏ ਮਿਲ ਜਾਣਗੇ। ਅੱਜ ਕੱਲ੍ਹ ਵਿਆਹਾਂ 'ਤੇ ਕਾਫੀ ਖਰਚ ਹੁੰਦਾ ਹੈ, ਜਿਸ ਕਰਕੇ ਪੇਰੈਂਟਸ ਨੂੰ ਆਪਣੇ ਬੱਚਿਆਂ ਵਾਸਤੇ ਵਿਆਹ ਅਤੇ ਹਾਇਰ ਸਟੱਡੀ ਦੇ ਵਿੱਚ ਕਾਫੀ ਸਾਰੇ ਪੈਸੇ ਦੀ ਜ਼ਰੂਰਤ ਹੁੰਦੀ ਹੈ। ਤਾਂ ਦੋਸਤੋ, ਇਹ ਬਹੁਤ ਹੀ ਵਧੀਆ ਸਕੀਮ ਹੈ ਜਿਸ ਦਾ ਲਾਭ ਹਰ ਜੋ ਬੇਟੀ ਦੇ ਪੇਰੈਂਟਸ ਉਠਾ ਸਕਦੇ ਨੇ। ਇਸ ਵਕਤ 8% ਵਿਆਜ ਦਰ ਹੈ। ਦੋਸਤੋ, ਵਰਤਮਾਨ ਵਿੱਚ sukanya samriddhi yojana 'ਤੇ 8% ਵਿਆਜ ਦਰ ਹੈ। ਤੁਹਾਡੀ ਧੀ ਦੇ 10 ਸਾਲ ਉਮਰ ਪੂਰੀ ਹੋਣ ਤੋਂ ਪਹਿਲਾਂ ਪਹਿਲਾਂ ਇਹ ਖਾਤਾ ਖੁਲਵਾ ਸਕਦੇ ਹੋ। ਇਸ ਤੋਂ ਇਲਾਵਾ ਜਦੋਂ ਬੇਟੀ 21 ਸਾਲ ਦੀ ਹੋ ਜਾਵੇਗੀ ਤਾਂ ਤੁਹਾਨੂੰ 64 ਲੱਖ ਰੁਪਏ ਮਿਲ ਜਾਣਗੇ। ਤਾਂ ਦੋਸਤੋ, ਉਮੀਦ ਕਰਦਾ ਹਾਂ ਕਿ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦ ਹੀ ਮਿਲਾਂਗੇ। Thank you, thank you for watching my channel. Thanks once again to all my viewers.